ਜਗਜੀਤ ਸਿੰਘ ਡੱਲੇਵਾਲ ਜੋ ਕਿ ਲਗਾਤਾਰ 129 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਹੁਣ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਦੀ ਛੁੱਟੀ ਮਿਲ ਚੁੱਕੀ ਹੈਗੀ ਤੇ ਹੁਣ ਫਰੀਦਕੋਟ ਦੇ ਵਿੱਚ ਵੀ ਉਹ ਪਹੁੰਚ ਚੁੱਕੇ ਹੋਣਗੇ, ਕਿਉਂਕਿ ਮਹਾਪੰਚਾਇਤ ਅੱਜ ਰੱਖੀ ਗਈ ਹੈ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇਕੱਠੇ ਹੋਣਗੇ। ਤਾਂ ਵੱਡਾ ਐਲਾਨ ਜਿਹੜਾ ਹੈ ਅੱਜ ਹੋਣ ਵਾਲਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਐਮਐਸਪੀ ਸਣੇ ਹੋਰ 13 ਮੰਗਾਂ ਜੋ ਹੈਗੀਆਂ ਰੱਖੀਆਂ ਗਈਆਂ ਨੇ। ਅਜਿਹੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜਦੋਂ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਮਿਲਦੀ ਹੈਗੀ, ਪਟਿਆਲਾ ਜੇਲ੍ਹ ਤੋਂ ਜੋ ਹਸਪਤਾਲ ਹੈ ਉਸ ਦੇ ਵਿੱਚੋਂ ਦੀ ਬਾਹਰ ਆਉਂਦੇ ਨੇ, ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਹੈ ਜਿਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈਗਾ ਤੇ ਨਾਲ ਹੀ ਉਹਨਾਂ ਦੇ ਵੱਲੋਂ ਜ਼ਿਕਰ ਕਰ ਦਿੱਤਾ ਹੈ ਕਿ ਕੁਝ ਵੀ ਹੋ ਜਾਵੇ ਮਰਨ ਵਰਤ ਮੈਂ ਖਤਮ ਨਹੀਂ ਕਰਾਂਗਾ। ਜੋ ਮੰਗ ਮੇਰੀ ਹੈਗੀ ਆ, ਜੋ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਉਹ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਮਰਨ ਵਰਤ ਜਾਰੀ ਰਹੇਗਾ। ਹਾਲਾਂਕਿ ਉਹਨਾਂ ਦੇ ਵੱਲੋਂ ਸਾਰਾ ਜ਼ਿਕਰ ਕੀਤਾ ਗਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ, ਕਿਸ ਥਾਂ ਤੋਂ ਕਿਸ ਥਾਂ ਲੈ ਕੇ ਗਏ ਨੇ, ਕਿਸ ਤਰੀਕੇ ਦੇ ਨਾਲ ਜੋ ਹੈ ਉਹਨਾਂ ਨੂੰ ਰੱਖਿਆ ਗਿਆ। ਤਾਂ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੋਰਚਾ ਖਤਮ ਨਹੀਂ ਹੋਵੇਗਾ, ਹਾਲਾਂਕਿ ਮੋਰਚਾ ਉੱਥੋਂ ਦੀ ਹਟਾ ਦਿੱਤਾ ਗਿਆ, ਲੇਕਿਨ ਅਸੀਂ ਫੇਰ ਤੋਂ ਮੋਰਚਾ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਦੇ ਨਾਲ ਅਪ੍ਰੈਲ ਤੋਂ ਲੈ ਕੇ ਮਈ ਤੱਕ ਦਾ ਜਿਹੜਾ ਮੋਰਚਾ ਲੱਗਣਾ ਹੈਗਾ, ਯਾਨੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਜਾ ਕੇ ਜੋ ਇਕੱਠ ਕਰਨਾ, ਉਸ ਪ੍ਰੋਗਰਾਮ ਨੂੰ ਲੈ ਕੇ ਵੀ ਸ਼ਡਿਊਲ ਜਿਹੜਾ ਜਾਰੀ ਕੀਤਾ ਗਿਆ ਕਿ ਡੱਲੇਵਾਲ ਕਦੋਂ ਕਿੱਥੇ ਜਾਣਗੇ ਤੇ ਆਖਰ ਕੀ ਕੁਝ ਜੋ ਰਣਨੀਤੀ ਹੈਗੀ ਉਹ ਬਣਾਈ ਜਾਵੇਗੀ। ਅੱਜ ਜੋ ਮਹਾਪੰਚਾਇਤ ਹੈ ਡੱਲੇਵਾਲ ਪਿੰਡ ਦੇ ਵਿੱਚ, ਅਜਿਹੇ ਦੇ ਵਿੱਚ ਪਟਿਆਲਾ ਹਸਪਤਾਲ ਤੋਂ ਛੁੱਟੀ ਮਿਲਦੇ ਸਾਰ ਹੀ ਜੋ ਡੱਲੇਵਾਲ ਨੇ ਕਿਸਾਨ ਆਗੂ ਉਹ ਆਪਣੇ ਪਿੰਡ ਫਰੀਦਕੋਟ ਦੇ ਡੱਲੇਵਾਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਹੁਣ ਉੱਥੇ ਮਹਾਪੰਚਾਇਤ ਵੀ ਜਿਹੜੀ ਹੈਗੀ ਆ ਸ਼ੁਰੂ ਹੋ ਗਈ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨੇਤਾ ਜਗਜੀਤ ਸਿੰਘ ਡੱਲੇਵਾਲ ਜੋ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਉਹ 129 ਦਿਨ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਟਰਾਲਿਆਂ ਨੂੰ ਲੈ ਕੇ ਵੀ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਹੈਗਾ। ਤਾਂ ਅੱਜ ਜੋ ਹੈ ਇਸ ਦੇ ਵਿੱਚ ਮਹਾਪੰਚਾਇਤ ਦੇ ਵਿੱਚ ਰਣਨੀਤੀ ਜਿਹੜੀ ਹੈਗੀ ਬਣਾਈ ਜਾਵੇਗੀ। ਆਖਰ ਕੀ ਕੁਝ ਮਾਹੌਲ ਬਣਿਆ ਹੋਇਆ ਹੈ, ਕੀ ਕੁਝ ਹੁਣ ਹੋ ਸਕਦਾ ਹੈਗਾ, ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜੀ ਰਣਦੀਪ, ਕੀ ਕੁਝ ਜਾਣਕਾਰੀ ਹੈ? ਛੁੱਟੀ ਮਿਲ ਚੁੱਕੀ ਹੈ ਪਟਿਆਲਾ ਹਸਪਤਾਲ ਚੋਂ?
ਜੀ ਬਿਲਕੁਲ ਕਵਿਤਾ, ਦੱਸ ਦਈਏ ਕਿ ਤੁਹਾਨੂੰ ਕੱਲ ਦਾ ਜਿਹੜਾ ਸ਼ਾਮ ਨੂੰ ਹੀ ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਸਵੇਰੇ ਜਗਜੀਤ ਸਿੰਘ ਡੱਲੇਵਾਲ ਤਕਰੀਬਨ 8:30 ਦੇ ਉੱਤੇ ਜਿਹੜਾ ਉਹਨਾਂ ਨੂੰ ਛੁੱਟੀ ਮਿਲੇਗੀ, ਤਾਂ ਉਸ ਤੋਂ ਬਾਅਦ ਉਹ ਆਪਣੇ ਪਿੰਡ ਫਰੀਦਕੋਟ ਦੇ ਵਿੱਚ ਜਿਹੜੀ 11 ਵਜੇ ਮਹਾਪੰਚਾਇਤ ਹੋਣੀ ਹੈ ਤਾਂ ਉਹਦੇ ਵਿੱਚ ਹਿੱਸਾ ਲੈਣਗੇ। ਤਾਂ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਕਿਸਾਨ ਜਿਹੜੇ ਨੇ ਉਹਨਾਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ ਸੀਗਾ, ਇਕੱਠ ਸ਼ੁਰੂ ਹੋ ਗਿਆ।
ਜੀ ਜੀ
ਤੇ ਕਿਸਾਨਾਂ ਦੇ ਵੱਲੋਂ ਮੀਡੀਆ ਦਾ ਧੰਨਵਾਦ ਕੀਤਾ ਗਿਆ, ਤਾਂ ਦੂਸਰੇ ਪਾਸੇ ਹਸਪਤਾਲ ਵਾਲਿਆਂ ਨੇ ਵੀ ਉਹਨਾਂ ਨੂੰ ਬੁੱਕਾ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਅੱਗੇ ਆਉਣ ਵਾਲੀ ਜਿਹੜੀ ਸਿਹਤ ਹੈ ਉਹ ਠੀਕ ਹੋਵੇ, ਇਸ ਚੀਜ਼ ਨੂੰ ਲੈ ਕੇ ਅਰਦਾਸ ਵੀ ਕੀਤੀ। ਤਾਂ ਪਰ ਹੁਣ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਆਪਣੇ ਪਿੰਡ ਪਹੁੰਚ ਚੁੱਕੇ ਆ। ਤਾਂ ਤਕਰੀਬਨ 11 ਵਜੇ ਦੇ ਜਿਵੇਂ ਦੱਸਿਆ ਗਿਆ ਸੀਗਾ, ਤਾਂ ਕੁਝ ਹੀ ਦੇਰ ਬਾਅਦ ਜਿਹੜਾ ਉਹ ਆਪਣਾ ਸਟੇਜ ਦੇ ਉੱਤੇ ਵੀ ਉਹਨਾਂ ਨੂੰ ਭੇਜਿਆ ਜਾਏਗਾ ਔਰ ਜਿਹੜਾ ਹੈਗਾ ਵਿਚਾਰ ਵੀ ਸਹਿ ਸਾਂਝੇ ਜਿਹੜੇ ਉਹ ਕਰ ਸਕਦੇ।
ਜੀ ਬਿਲਕੁਲ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਹੈਗਾ ਆ ਤੇ ਅਜਿਹੇ ਦੇ ਵਿੱਚ ਕੀ ਕੁਝ ਰਣਨੀਤੀ ਬਣਾਈ ਜਾ ਸਕਦੀ ਹੈਗੀ? ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੋਵੇ ਕਿਸਾਨ ਆਗੂਆਂ ਦੇ ਨਾਲ, ਕੋਈ ਜਾਣਕਾਰੀ?
ਜੀ ਬਿਲਕੁਲ, ਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਕਿਹਾ ਗਿਆ ਕਿ ਜਿਹੜਾ ਸਰਕਾਰ ਨੇ ਧੱਕਾ ਕੀਤਾ ਤਾਂ ਦੂਸਰੇ ਪਾਸੇ ਪੁਲਿਸ ਨੇ ਵੀ ਜਿਹੜਾ ਧੱਕਾ ਕੀਤਾ, ਤਾਂ ਇਸ ਚੀਜ਼ ਨੂੰ ਲੈ ਕੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਨਵੀਂ ਜਿਹੜੀ ਹੈ ਰਣਨੀਤੀ ਉਲੀਕੀ ਜਾਵੇਗੀ। ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਨਾਲ ਗੱਲਬਾਤ ਮੀਡੀਆ ਦੇ ਨਾਲ ਸਾਂਝੀ ਕਰਾਂਗੇ ਕਿ ਅੱਗੇ ਆਉਣ ਵਾਲਾ ਸੰਘਰਸ਼ ਜਿਹੜਾ ਹੋਰ ਤਿੱਖਾ ਜਿਹੜਾ ਪਹਿਲਾਂ ਨਾਲੋਂ, ਜਿਸ ਤਰ੍ਹਾਂ ਪਹਿਲਾਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਧਰਨਾ ਲਗਾਤਾਰ ਚੱਲ ਰਿਹਾ ਸੀਗਾ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਤਿੱਖਾ ਜਿਹੜਾ ਹੈਗਾ ਅਸੀਂ ਸੰਘਰਸ਼ ਕਰਾਂਗੇ ਔਰ ਜਿਹੜੀ ਆਪਣੀ ਮੰਗ ਹੈ ਉਹ ਮਨਵਾ ਕੇ ਹਟਾਂਗੇ।
ਜੀ ਤਾਂ ਲਗਾਤਾਰ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਵੀ ਕੀਤਾ ਗਿਆ ਕਿ ਭਾਵੇਂ ਮੋਰਚਾ ਹਟਾ ਦਿੱਤਾ ਗਿਆ, ਪਰ ਅਸੀਂ ਮੁੜ ਤੋਂ ਕੋਸ਼ਿਸ਼ ਕਰਾਂਗੇ ਕਿ ਮੋਰਚਾ ਲਗਾਇਆ ਜਾਵੇ ਤੇ ਉਹਨਾਂ ਦਾ ਸ਼ਡਿਊਲ ਵੀ ਜਾਰੀ ਹੋਇਆ ਹੈ ਅਪ੍ਰੈਲ ਤੇ ਮਈ ਨੂੰ ਲੈ ਕੇ ਕਿ ਕਿੱਥੇ-ਕਿੱਥੇ ਜਾਣਗੇ, ਕਿਸ ਤਰੀਕੇ ਨਾਲ ਇਕੱਠ ਕੀਤਾ ਜਾਵੇਗਾ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ।
ਜੀ ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਤਾਂ ਲਗਾਤਾਰ ਪਹਿਲਾਂ ਵੀ ਕਾਫੀ ਵਾਰ ਅਪੀਲ ਕੀਤੀ ਗਈ ਸੀ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਲਗਾਤਾਰ ਕਿਹਾ ਗਿਆ ਸੀਗਾ ਕਿ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੁੰਦੇ ਆ, ਹਰਾਸਮੈਂਟ ਹੁੰਦੀ ਹੈ ਉਹਨਾਂ ਨੂੰ, ਕਿਉਂਕਿ ਦਿੱਲੀ ਦੇ ਵਿੱਚ ਸਮਾਨ ਸਸਤਾ ਔਰ ਪੰਜਾਬ ਦੇ ਵਿੱਚ ਸਮਾਨ ਮਹਿੰਗਾ ਹੈ, ਕਿਉਂਕਿ ਰੂਟ ਜਿਹੜਾ ਲੰਬਾ ਪੈ ਜਾਂਦਾ। ਪਰ ਇਸ ਚੀਜ਼ ਨੂੰ ਬਾਰ-ਬਾਰ ਲਗਾਤਾਰ ਕਿਸਾਨਾਂ ਨੂੰ ਅਪੀਲ ਵੀ ਕੀਤੀ ਸੀਗੀ ਕਿ ਰਸਤਾ ਜਿਹੜਾ ਖੋਲ੍ਹ ਦਿੱਤਾ ਜਾਵੇ, ਪਰ ਕਿਤੇ ਨਾ ਕਿਤੇ ਕਿਸਾਨ ਜਿਹੜੇ ਸੀ ਉਹ ਅੜੇ ਹੋਏ ਸੀ। ਉਹਨਾਂ ਦੇ ਵੱਲੋਂ ਸੀਗਾ ਕਿ ਰਸਤਾ ਤਾਂ ਹੀ ਖੋਲ੍ਹਿਆ ਜਾਊਗਾ ਕਿ ਜਦੋਂ ਮੰਗਾਂ ਮੰਨੀਆਂ ਜਾਣਗੀਆਂ। ਪਰ ਹੁਣ ਜਿਸ ਤਰੀਕੇ ਦੇ ਨਾਲ ਅਪ੍ਰੈਲ ਤੇ ਮਈ ਦਾ ਜਿਹੜਾ ਸ਼ਡਿਊਲ ਬਣਾਇਆ ਜਾ ਰਿਹਾ, ਤਾਂ ਕੁਝ ਸਮੇਂ ਬਾਅਦ ਜਿਹੜਾ ਹੈਗਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ ਉਹ ਜਿਹੜੀ ਰਣਨੀਤੀ ਹੈ, ਕਿਉਂਕਿ ਅੱਜ ਮਹਾ ਸਭਾ ਜਿਹੜੀ ਹੈ ਉਹ ਡੱਲੇ ਪਿੰਡ ਦੇ ਵਿੱਚ ਜਿਹੜੀ ਹੋ ਰਹੀ ਹੈ ਫਰੀਦਕੋਟ ਦੇ ਵਿੱਚ, ਤਾਂ ਉੱਥੇ ਵੱਡੇ ਫੈਸਲੇ ਜਿਹੜੇ ਆ ਉੱਥੇ ਲਿਖੇ ਜਾਣਗੇ ਔਰ ਕੁਝ ਹੀ ਸਮੇਂ ਬਾਅਦ ਜਿਹੜਾ ਹੈਗਾ ਆਪਣਾ ਸ਼ਡਿਊਲ ਵੀ ਜਿਹੜਾ ਉਹ ਉਹਨਾਂ ਦੇ ਵੱਲੋਂ ਜਾਰੀ ਕੀਤਾ ਜਾਊਗਾ।
ਜੀ ਧੰਨਵਾਦ। ਤਾਂ ਇਸੇ ਸਾਡੇ ਨਾਲ ਰਣਦੀਪ ਸਿੰਘ ਸਾਡੇ ਸਹਿਯੋਗੀ। ਤਾਂ ਮਹਾਪੰਚਾਇਤ ਦਾ ਸਮਾਂ ਹੋ ਚੁੱਕਿਆ ਹੈਗਾ, 2 ਮਿੰਟ ਤੱਕ ਦੀ ਜੋ ਸਪੀਚ ਹੈਗੀ ਸ਼ਾਇਦ ਉਹ ਦਿੱਤੀ ਜਾਵੇਗੀ। ਜਾਣਕਾਰੀ ਜੋ ਸਾਡੇ ਸਨਮੁਖ ਆਈ ਹੈਗੀ ਆ ਕਿ ਜੋ ਡੱਲੇਵਾਲ ਨੇ ਉਹਨਾਂ ਦੇ ਵੱਲੋਂ ਸਪੀਚ ਦਿੱਤੀ ਜਾਵੇਗੀ। ਅੱਜ ਉਹ ਡੱਲੇਵਾਲ ਪਿੰਡ ਪਹੁੰਚ ਚੁੱਕੇ ਹੋਣਗੇ, ਕਿਉਂਕਿ 11 ਵਜੇ ਤੱਕ ਦਾ ਜਿਹੜਾ ਸਮਾਂ ਸੀਗਾ ਮਹਾਪੰਚਾਇਤ ਦਾ ਕਿ ਸ਼ੁਰੂ ਹੋਵੇਗੀ ਮਹਾਪੰਚਾਇਤ, ਤਾਂ ਮਹਾਪੰਚਾਇਤ ਤਾਂ ਸ਼ੁਰੂ ਹੋ ਗਈ ਹੋਵੇਗੀ। ਕੁਝ ਸਮੇਂ ਬਾਅਦ ਹੀ ਉਹਨਾਂ ਦੇ ਵੱਲੋਂ ਵੱਡੇ ਐਲਾਨ ਕੀਤੇ ਜਾ ਸਕਦੇ ਨੇ। ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤਾਂ ਜਦੋਂ ਹਸਪਤਾਲ ਦੇ ਵਿੱਚੋਂ ਦੀ ਉਹਨਾਂ ਨੂੰ ਛੁੱਟੀ ਮਿਲਦੀ ਹੈਗੀ ਤਾਂ ਉਹਨਾਂ ਦੇ ਵੱਲੋਂ ਮੀਡੀਆ ਦੇ ਸਨਮੁਖ ਹੋ ਕੇ ਵੀ ਜੋ ਹੈ ਆਪਣੀ ਜੋ ਦਿਲ ਦੇ ਵਲਵਲੇ ਹੁੰਦੇ ਨੇ ਉਹ ਸਾਂਝੇ ਕੀਤੇ ਗਏ ਨੇ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹ ਸੁਣਦੇ ਹਾਂ।
कि सेहत तो जिस तरीके की है, आप सबको दिखाई है। जो मरण व्रत जारी की आप बात कर रहे हो, वो तो हमारा फैसला पहले से हुआ है। हम ये हमारे साथ धोखा जो किया सरकार ने, आंदोलन को उखाड़ सकती है सरकार, लेकिन मेरे दिल को नहीं उखाड़ सकती। हमारा प्रयास है कि हम इस आंदोलन को दोबारा रिबिल्ड करने का काम करने का प्रयास कर रहे हैं। हमारे दोनों फोरमों की, मैं तो आज रिलीज़ हो रहा हूँ आपके सामने, तो दोनों फोरम बैठेंगे, आपस में चर्चा करेंगे इसको आगे कैसे तोड़ना, पूरे देश के अंदर इस आंदोलन को लेकर जाना है। लेकिन एक बात मैं आपके माध्यम से बता दूँ, जिस दिन यहाँ पे ये घटनाक्रम हुआ तो तमिलनाडु के किसानों ने ट्रेन रोकी। वो सरकार के मुंह के ऊपर एक तमाचा है जो ये कह रहे थे कि ये आंदोलन केवल पंजाब का है। वो उस आंदोलन को तमिलनाडु में पूरी मजबूती से देखा गया। तमिलनाडु के साथी रहे, बिहार के साथी रहे, यूपी के साथी रहे, वो रिकॉर्ड बोल रहा है।
ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਅੰਦੋਲਨ ਤੇਜ਼ ਕੀਤਾ ਜਾਵੇਗਾ। ਮਹਾਪੰਚਾਇਤ ਦੇ ਵਿੱਚ ਅੱਜ ਸੰਦੇਸ਼ ਜਾਰੀ ਕੀਤਾ ਜਾਵੇਗਾ ਡੱਲੇਵਾਲ ਉਹਨਾਂ ਦੇ ਵੱਲੋਂ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਜੋ ਹੈਗੀਆਂ ਉਹ ਇੱਧਰ ਉੱਧਰ ਗਵਾਚੀਆਂ ਹੋਈਆਂ ਨੇ, ਤਾਂ ਉਹਨਾਂ ਦੀ ਭਾਲ ਜਿਹੜੇ ਲੋਕ ਕਰ ਰਹੇ ਨੇ ਉਹਨਾਂ ਦੇ ਖਿਲਾਫ ਜੇਕਰ ਕੋਈ ਵੀ ਐਕਸ਼ਨ ਹੁੰਦਾ ਤਾਂ ਅਸੀਂ ਵੱਡਾ ਐਕਸ਼ਨ ਕਰਾਂਗੇ। ਤੇ ਲਗਾਤਾਰ ਹੀ ਜੋ ਕਿਸਾਨਾਂ ਦਾ ਮਸਲਾ ਹੈ ਬਹੁਤ ਜੋ ਹੈ ਅਰਸਾ ਬੀਤ ਚੁੱਕਿਆ ਹੈਗਾ, ਕਿਉਂਕਿ ਕਰੀਬ-ਕਰੀਬ 13 ਫਰਵਰੀ 2024 ਨੂੰ ਇਹ ਅੰਦੋਲਨ ਸ਼ੁਰੂ ਕੀਤਾ ਜਾਂਦਾ ਹੈ। ਦਿੱਲੀ ਕੂਚ ਕਰਨਾ ਹੁੰਦਾ ਹੈ ਪਰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਅਜਿਹੇ ਦੇ ਵਿੱਚ ਸ਼ੰਭੂ ਬਾਰਡਰ ਤੇ ਹੀ, ਖਨੌਰੀ ਬਾਰਡਰ ਤੇ ਹੀ ਜੋ ਹੈ ਟੈਂਟ ਲਾ ਕੇ ਕਰੀਬ-ਕਰੀਬ 1 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਬੈਠੇ ਹੋਏ ਸੀ। ਮੰਗਾਂ ਹੈਗੀਆਂ ਉਸ ਨੂੰ ਪੂਰਾ ਕਰਵਾਉਣ ਦੇ ਲਈ ਅਜਿਹੇ ਦੇ ਵਿੱਚ ਅੱਜ ਮਹਾਪੰਚਾਇਤ ਦੇ ਵਿੱਚ ਵੱਡਾ ਐਲਾਨ ਹੋ ਸਕਦਾ ਹੈ। ਕਿਸਾਨ ਨੇਤਾ ਅਭਿਮਨਿਊ ਕੋਹਾੜ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸਾਨ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਅਪ੍ਰੈਲ ਤੋਂ ਲੈ ਕੇ ਮਈ ਤੱਕ ਦਾ ਡੱਲੇਵਾਲ ਦੇ ਜਿਹੜੇ ਵੀ ਪ੍ਰੋਗਰਾਮਸ ਹੋਣਗੇ ਉਹਨਾਂ ਦੇ ਸ਼ਡਿਊਲ ਜਿਹੜੇ ਹੈਗੇ ਜਾਰੀ ਕਰ ਦਿੱਤੇ ਗਏ ਨੇ। ਜਿਹੜੇ ਇਹ ਪ੍ਰੋਗਰਾਮ ਨੇ ਪੰਜਾਬ ਤੇ ਹਰਿਆਣਾ ਦੇ ਵਿੱਚ ਕੀਤੇ ਜਾਣਗੇ, ਜਿਸ ਦੇ ਵਿੱਚ ਡੱਲੇਵਾਲ ਵੀ ਹਿੱਸਾ ਲੈਣਗੇ। ਇਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਪਹਿਲਾਂ ਜੋ ਹੈ ਪਟਿਆਲਾ ਦੇ ਵਿੱਚ ਕਿਸਾਨਾਂ ਦੀ ਅਹਿਮ ਮੀਟਿੰਗ ਜਿਹੜੀ ਹੈਗੀ ਹੋਈ ਸੀਗੀ, ਜਿਸ ਦੇ ਵਿੱਚ ਮੋਰਚੇ ਨੂੰ ਹਟਾਏ ਜਾਣ ਤੋਂ ਬਾਅਦ ਜੋ ਹੈ ਸਾਰੇ ਕਿਸਾਨਾਂ ਦੀ ਇਹ ਪਹਿਲੀ ਮੀਟਿੰਗ ਸੀ, ਜਿਸ ਦੇ ਵਿੱਚ ਕਈ ਵੱਡੇ ਫੈਸਲੇ ਜਿਹੜੇ ਹੈਗੇ ਉਹ ਜ਼ਰੂਰ ਕੀਤੇ ਗਏ ਨੇ। ਤਾਂ ਐਮਐਸਪੀ ਸਣੇ 13 ਮੰਗਾਂ ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਜੋ ਹੈ ਸੰਘਰਸ਼ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ 4 ਅਪ੍ਰੈਲ ਨੂੰ ਦਾਣਾ ਮੰਡੀ ਫਿਰੋਜ਼ਪੁਰ ਮੋਗਾ, 5 ਅਪ੍ਰੈਲ ਨੂੰ ਚੱਪੜ ਪਟਿਆਲਾ, 6 ਅਪ੍ਰੈਲ ਨੂੰ ਸਰਹਿੰਦ ਮੋਹਾਲੀ ਤੇ 7 ਅਪ੍ਰੈਲ ਨੂੰ ਧਨੌਲਾ ਬਰਨਾਲਾ ਤੇ 8 ਅਪ੍ਰੈਲ ਨੂੰ ਮੁਕਤਸਰ ਸਾਹਿਬ ਦੇ ਵਿੱਚ, 9 ਅਪ੍ਰੈਲ ਨੂੰ ਫਾਜ਼ਿਲਕਾ, 10 ਅਪ੍ਰੈਲ ਨੂੰ ਅੰਮ੍ਰਿਤਸਰ ਤੇ 11 ਅਪ੍ਰੈਲ ਨੂੰ ਮਾਨਸਾ ਦੇ ਵਿੱਚ ਜੋ ਪ੍ਰੋਗਰਾਮਸ ਨੇ, ਫਿਲਹਾਲ ਤੱਕ ਜੋ ਜਾਣਕਾਰੀ ਸਾਡੇ ਸਨਮੁਖ ਆਈ ਹੈ ਕਿ ਜੋ ਹੈ ਇਹ ਪ੍ਰੋਗਰਾਮ ਉਲੀਕੇ ਗਏ ਨੇ। ਤਾਂ ਅੱਜ ਮਹਾਪੰਚਾਇਤ ਦੇ ਵਿੱਚ ਵੱਡਾ ਐਲਾਨ ਕੀਤਾ ਜਾ ਸਕਦਾ ਹੈ, ਵੱਡੇ ਫੈਸਲੇ ਹੋ ਸਕਦੇ ਨੇ, ਰਣਨੀਤੀ ਜਿਹੜੀ ਹੈਗੀ ਆ ਬਣਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਮਹਾਪੰਚਾਇਤ ਦੇ ਵਿੱਚ ਕੀ ਕੁਝ ਫੈਸਲੇ ਤੇ ਐਲਾਨ ਕੀਤੇ ਜਾਂਦੇ ਨੇ। ਫਿਲਹਾਲ ਜਦੋਂ ਅਭਿਮਨਿਊ ਕੋਹਾੜ ਜੋ ਨੇ, ਉਹਨਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਜੋ ਡੱਲੇਵਾਲ ਨੇ ਉਹਨਾਂ ਦੇ ਪ੍ਰੋਗਰਾਮ ਕੀ ਕੁਝ ਨੇ, ਉਹਨਾਂ ਦੀ ਜੋ ਹੈ ਹਸਪਤਾਲ ਦੇ ਵਿੱਚੋਂ ਦੀ ਛੁੱਟੀ ਹੋਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਜਾਰੀ ਕੀਤਾ ਗਿਆ, ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹ ਵੀ ਸੁਣਾਉਂਦੇ ਆ।
साथियों, आप सब ने पता होगा कि भाई 26 नवंबर 2024 से सरदार जगजीत सिंह डल्लेवाल जी आमरण अनशन पर बैठे हुए हैं। कल 3 तारीख को वो सुबह 8 बजे पटियाला के पार्क हॉस्पिटल से काफिले के साथ रवाना होंगे और पंजाब के जिला फरीदकोट के गांव डल्लेवाला में एक बहुत बड़ी महापंचायत रखी गई है। उस महापंचायत में वे शामिल होंगे। वे अपने दो शब्द भी रखेंगे, अपने विचार भी रखेंगे। उसके बाद परसों फिरोजपुर जिले में है, फिर पटियाला जिले में है, उसके बाद फतेहगढ़ साहब जिले में है। तो इस तरीके से 11 तारीख तक पंजाब के अलग अलग जिलों में महापंचायतें होंगी। उसके बाद सीजन खत्म होने के बाद मई के महीने में हरियाणा में 2 से 3 बड़ी महापंचायतें होंगी, जिसमें सरदार जगजीत सिंह डल्लेवाल जी स्वयं पहुंचेंगे। राजस्थान में भी महापंचायतें होंगी, तो हर महापंचायत में सरदार जगजीत सिंह डल्लेवाल जी स्वयं जरूर पहुंचेंगे। आप सबको ये भी जानकारी है ही कि 19 तारीख को किस तरीके से बातचीत के लिए बुला के किसानों को धोखे से बंधक बनाया गया था। आज तक इतिहास में हमने ना तो कभी पढ़ा था, ना सुना था, ना देखा था कि सरकारें बातचीत के लिए बुलाएं और फिर बंधक बना लें धोखे के साथ। तो ये धोखा सरकारों ने हमारे साथ करने का कार्य किया। आप देखो, जब पूरे मोर्चे पे पूरी ड्यूटी होती थी नौजवानों की, खासकर पंजाब हरियाणा के नौजवानों की, रात को भी मोर्चे पे ड्यूटी देने आते थे, तब किसी भी सरकार की इतनी हिम्मत नहीं थी कि वो मोर्चे के ऊपर आंख उठा के भी देख ले। लेकिन अब धोखे से किसानों को इस तरीके से बंधक बनाया गया, मोर्चों पे हमला कराया गया और 19 तारीख से ही सरदार जगजीत सिंह डल्लेवाल जी पुलिस कस्टडी में पटियाला में एक निजी हॉस्पिटल में है। पहले उनको जालंधर लेके जाया गया था, अभी यहाँ पे है। वो कल सुबह 8 बजे पटियाला से निजी हॉस्पिटल से रवाना होंगे और डल्लेवाला जो उनका खुद का भी गांव है, वहां जो पंचायत हो रही है उसमें जाएंगे, फिर आगे महापंचायतों में जाएंगे। तो मेरी सारे साथियों से निवेदन है, सारे साथी अधिक से अधिक संख्या में पहुंचे। सरदार जगजीत सिंह डल्लेवाल जी आप।
ਤਾਂ ਬਿਲਕੁਲ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰ ਅੱਜ ਮਹਾਪੰਚਾਇਤ ਦੇ ਵਿੱਚ ਕੀ ਕੁਝ ਐਲਾਨ, ਕੀ ਕੁਝ ਫੈਸਲੇ ਤੇ ਕੀ ਕੁਝ ਰਣਨੀਤੀ ਜਿਹੜੀ ਹੈਗੀ ਬਣਾਈ ਜਾ ਸਕਦੀ ਹੈ ਕਿਸਾਨਾਂ ਦੇ ਵੱਲੋਂ, ਕਿਉਂਕਿ ਲਗਾਤਾਰ ਹੀ 1 ਸਾਲ ਤੋਂ ਵੀ ਲੰਮਾ ਸਮਾਂ ਬੀਤ ਚੁੱਕਿਆ ਹੈਗਾ ਜਦੋਂ ਕਿਸਾਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਐਮਐਸਪੀ ਸਣੇ 13 ਹੋਰ ਮੰਗਾਂ ਹੈਗੀਆਂ ਜਿਨ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਪੂਰਾ ਕਰ ਦਿੱਤਾ ਜਾਵੇ। ਅਜਿਹੇ ਦੇ ਵਿੱਚ ਲਗਾਤਾਰ ਹੀ ਅੱਜ ਮਹਾਪੰਚਾਇਤ ਦੇ ਵਿੱਚ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸਾਡੇ ਨਾਲ ਦਿਆਲ ਸਿੰਘ ਮੀਆਂਵਿੰਡ ਕਿਸਾਨ ਆਗੂ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਰਿਐਕਸ਼ਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਸ ਮੁੱਦੇ ਤੇ। ਜੀ ਦਿਆਲ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹਮਦਰਦ ਟੀਵੀ ਤੇ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਜੀ, ਤਾਂ ਅੱਜ ਮਹਾਪੰਚਾਇਤ ਦੇ ਵਿੱਚ ਡੱਲੇਵਾਲ ਜੀ ਜਾਣਗੇ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਜਿਹੜਾ ਹੈਗਾ ਦਿੱਤਾ ਜਾਵੇਗਾ। ਕੀ ਕੁਝ ਤੁਹਾਡੀ ਰਾਏ ਹੈ? ਹਸਪਤਾਲ ਚੋਂ ਛੁੱਟੀ ਮਿਲ ਚੁੱਕੀ ਹੈਗੀ ਤੇ ਡੱਲੇਵਾਲ ਪਿੰਡ ਪਹੁੰਚ ਚੁੱਕੇ ਨੇ।
ਵੇਖੋ ਜੀ, ਡੱਲੇਵਾਲ ਸਾਹਿਬ ਹਸਪਤਾਲ ਚੋਂ ਛੁੱਟੀ ਲੈ ਕੇ ਆਪਣੇ ਡੱਲੇਵਾਲ ਪਿੰਡ ਮਹਾਂਪੰਚਾਇਤ ਦੇ ਵਿੱਚ ਪਹੁੰਚਣਗੇ ਤੇ ਅੱਜ ਉੱਥੋਂ ਐਲਾਨ ਵੀ ਕਰਨਗੇ। ਸਾਡੀ ਜਿਹੜੀ ਆ 13 ਫਸਲਾਂ ਤੇ ਐਮਐਸਪੀ ਦੀ ਅਸੀਂ ਗਰੰਟੀ ਲੈਣੀ 23 ਫਸਲਾਂ ਤੇ, ਤੇ ਜਿਹੜੀਆਂ 13 ਮੰਗਾਂ ਸਾਡੀਆਂ ਉਹ ਅਜੇ ਵੀ ਜਾਰੀ ਅੰਦੋਲਨ, ਇਹ ਕਿਤੇ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਹੁਣ ਜਿਹੜਾ ਸਾਡਾ ਅਪ੍ਰੈਲ ਤੇ ਮਈ ਦੇ ਵਿੱਚ ਵੀ ਆ ਵੱਡੇ ਐਕਸ਼ਨ ਕਰਾਂਗੇ, ਕਿਉਂਕਿ ਅਸੀਂ ਦਿੱਲੀ ਸਰਕਾਰ ਦੇ ਨਾਲ ਮੰਗਾਂ ਮਨਾਉਣ ਵਾਸਤੇ ਜਾ ਰਹੇ ਹਾਂ। ਦਿੱਲੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਰਾਹ ਦੇ ਵਿੱਚ ਕੰਧਾਂ ਕੀਤੀਆਂ ਸੀ। ਜਦੋਂ ਅਸੀਂ ਪਿਛਲੇ ਸਾਲ ਫਿਰ ਅਸੀਂ ਅੱਗੇ ਵਧੇ ਹਾਂ, 13 ਫਰਵਰੀ ਨੂੰ ਸਾਡੇ ਤੇ ਬੰਬ ਸੁੱਟੇ ਸੀ। ਸਰਕਾਰ ਨਾਲ ਸਾਡੀ ਲੜਾਈ ਸੀ, ਖਾਲੀ ਹੱਥਾਂ ਹੀ ਲੜਾਈ ਲੜਨੀ ਆਪਣੀਆਂ ਮੰਗਾਂ ਵਾਸਤੇ। ਪਰ ਕੀ ਹੋਇਆ, ਭਗਵੰਤ ਮਾਨ ਨੇ ਚੰਡੀਗੜ੍ਹ ਮੀਟਿੰਗ ਸੱਦ ਕੇ ਸਾਡੇ ਆਗੂ ਜਿਹੜੇ ਉੱਥੋਂ ਗ੍ਰਿਫਤਾਰ ਕਰ ਲਏ। ਸਾਡੇ ਅੰਦੋਲਨ ਨੂੰ ਜਿਹੜਾ ਰਾਤ ਨੂੰ ਇਹਨੂੰ ਜਦੋਂ ਹਨੇਰਾ ਆਇਆ, ਲਾਈਟਾਂ ਬੰਦ ਕਰਕੇ ਤੇ ਅੰਦੋਲਨ ਉੱਥੋਂ ਖੇੜਿਆ ਗਿਆ। ਬੀਬੀਆਂ ਨੂੰ ਲੰਗਰ ਪਕਾਉਂਦਿਆਂ ਨੂੰ ਜਿਹੜਾ ਜੇਲ੍ਹਾਂ 'ਚ ਭੇਜਿਆ ਗਿਆ ਵਾ। ਫਿਰ ਭਗਵੰਤ ਮਾਨ ਨੂੰ ਦੱਸਦੇ ਆ, ਕਦੇ ਵੀ ਅਸੀਂ ਆਪਣੀਆਂ ਮੰਗਾਂ ਲੈਣ ਵਾਸਤੇ ਕਦੇ ਪਿੱਛੇ ਨਹੀਂ ਹਟਾਂਗੇ। ਅੰਦੋਲਨ ਸਾਡਾ ਹੋਰ ਗਰਮ ਹੋਊਗਾ, ਤੇਜ਼ ਹੋਊਗਾ ਅੱਗੇ ਨਾਲੋਂ।
ਜੀ ਦਿਆਲ ਜੀ, ਜਿਵੇਂ ਕਿ ਅੱਜ ਵੀ ਜੋ ਹੈ ਮਹਾਪੰਚਾਇਤ ਦੇ ਵਿੱਚ ਰਣਨੀਤੀ ਜਿਹੜੀ ਹੈਗੀ ਬਣਾਈ ਜਾਵੇਗੀ, ਅੱਜ ਤੋਂ ਪਹਿਲਾਂ ਵੀ ਜੋ ਹੈ ਮੀਟਿੰਗ ਕੀਤੀ ਗਈ ਸੀ ਤੇ ਅੱਗੇ ਵੀ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ। ਤਾਂ ਅੱਜ ਜੋ ਡੱਲੇਵਾਲ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸੰਘਰਸ਼ ਹੈ ਉਹ ਜਾਰੀ ਰੱਖਾਂਗੇ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਪ੍ਰੋਗਰਾਮ ਵੀ ਜਿਹੜੇ ਹੈਗੇ ਉਲੀਕੇ ਜਾਣਗੇ। ਲੱਗਦਾ ਕਿ ਇਹਨਾਂ ਸਾਰਿਆਂ ਦਾ ਫਾਇਦਾ ਹੋਵੇਗਾ?
ਬਿਲਕੁਲ ਜੀ, ਮੰਗਾਂ ਜਿਹੜੀਆਂ ਸਾਡੀਆਂ ਜਿੰਨਾ ਚਿਰ ਮੰਨਦੇ ਨਹੀਂ ਸਰਕਾਰ, ਅੰਦੋਲਨ ਸਾਡਾ ਇਸ ਤਰ੍ਹਾਂ ਚੱਲਦਾ ਰਹੂ, ਧਰਨੇ ਲੱਗਦੇ ਰਹਿਣਗੇ। ਹਾਂ, ਰੂਪ ਰੇਖਾ ਜਿਹੜੀ ਬਦਲੀ ਹੋ ਸਕਦੀ ਆ। ਸਾਡਾ ਸੂਬਾ ਕਮੇਟੀ ਜਿੰਨੇ ਵੀ ਹੈ ਸੂਬੇ ਦੇ ਆਗੂ ਸਾਰੇ ਮੀਟਿੰਗ ਲਾ ਕੇ ਜੋ ਵੀ ਐਕਸ਼ਨ ਦੇਣਗੇ ਉਹ ਐਕਸ਼ਨ ਅਸੀਂ ਕਰਿਆ ਕਰਾਂਗੇ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨਾਲ ਸਾਡੀ ਲੜਾਈ ਜਾਰੀ ਆ।
ਜੀ ਧੰਨਵਾਦ। ਆਏ ਸੀ ਦਿਆਲ ਸਿੰਘ ਮੀਆਂਵਿੰਡ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਸੰਘਰਸ਼ ਤਾਂ ਜਾਰੀ ਰਹੇਗਾ ਹੀ, ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕਿ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਕਿਉਂਕਿ ਇਹ ਮੰਗਾਂ ਸਿਰਫ ਪੰਜਾਬ ਦੇ ਲਈ ਨਹੀਂ, ਪੂਰੇ ਕਿਸਾਨ ਦੇ ਲਈ, ਦੇਸ਼ ਦੇ ਵਿੱਚ ਵਸਦੇ ਕਿਸਾਨਾਂ ਦੇ ਲਈ ਹੈ। ਅਜਿਹੇ ਦੇ ਵਿੱਚ ਸਾਲ ਤੋਂ ਵੀ ਲੰਮਾ ਸਮਾਂ ਜਿਹੜਾ ਹੈਗਾ ਸ਼ੰਭੂ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਹੋਏ ਸੀ, ਸੰਘਰਸ਼ ਕਰ ਰਹੇ ਸੀ, ਭਾਵੇਂ ਉੱਥੋਂ ਦੀ ਜੋ ਤੰਬੂ ਹੈਗੇ ਉਹ ਹਟਾ ਦਿੱਤੇ ਗਏ ਨੇ, ਜਿਹੜਾ ਮੋਰਚਾ ਲਾਇਆ ਗਿਆ ਸੀ ਉਹ ਹਟਾ ਦਿੱਤਾ ਗਿਆ ਹੈਗਾ, ਪਰ ਫਿਰ ਵੀ ਜਿਹੜਾ ਸੰਘਰਸ਼ ਹੈ ਉਹ ਜਾਰੀ ਰਹੇਗਾ। ਵੱਖ-ਵੱਖ ਸੂਬਿਆਂ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਣਗੇ, ਇਕੱਠ ਕੀਤਾ ਜਾਵੇਗਾ, ਰਣਨੀਤੀ ਜਿਹੜੀ ਹੈਗੀ ਬਣਾਈ ਜਾਵੇਗੀ।